ਵਧੀਆ ਬਣ ਗਿਆ। ਮੈਂ ਉਧਰ ਨਾ ਅੰਗਰੇਜ਼ੀ ਸੀਟ ਲਵਾ ਕੇ ਦਿੰਨਾ ਮੈਂ ਤੁਹਾਨੂੰ ਦੂਜੇ ਪਾਸੇ। ਆਹ ਵਾਲੀ ਪਟਵਾ ਦਿਓ, ਇਹਨੂੰ ਬੰਦ ਕਰਾ ਦਿਓ। ਖੱਡਾ ਤਾਂ ਇਹੀ ਹੈਗਾ। ਠੀਕ ਹੈ, ਵਧੀਆ ਬਣ ਗਿਆ ਬਾਥਰੂਮ। ਆਹ ਨਹੀਂ, ਮੂਹਰੇ ਕੰਧ ਨਹੀਂ ਕਰੀ। ਮਾਤਾ ਜੀ, ਸੀਟ ਉਧਰ ਹੀ ਕਰਾ ਲੈਣੀ ਸੀ ਤੁਸੀਂ, ਦੂਜੀ ਅੰਗਰੇਜ਼ੀ।
ਬਾਅਦ ਚ ਕਰਾਉਂਗੀ ਮੈਂ ਪੁੱਤ, ਕਿਹਦੇ ਘਰੇ ਫਿਰਦੇ।
ਅੰਗਰੇਜ਼ੀ ਸੀਟ ਲਵਾ ਲੈਣੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਸ, ਬਸ, ਬਸ। ਠੀਕ ਹੋ ਜੀ? ਠੀਕ ਹੈ ਮਾਤਾ ਜੀ?
ਹਾਂ ਪੁੱਤ, ਠੀਕ ਹੈ।
ਕਿੱਦਾਂ, ਸਿਹਤ ਠੀਕ ਹੈ ਤੁਹਾਡੀ?
ਹਾਂ ਪੁੱਤ।
ਸ਼ੁਕਰ।
ਅੱਛਾ, ਬੈਠ।
ਤੁਹਾਡਾ ਪੁੱਤ ਹੁਣ ਠੀਕ ਹੋਇਆ ਜਾ ਕੇ ਮਾੜਾ ਜਿਹਾ।
ਹੁਣ ਕਿਵੇਂ ਪੁੱਤ ਤੇਰੀ ਲੱਤ?
ਬਸ ਤੁਰੀ ਜਾਂਦੇ ਆ ਔਖੇ ਸੌਖੇ। ਆ ਜਾਓ, ਬਹਿ ਜਾਓ। ਉੱਥੇ ਖੂੰਜੇ ਤੇ ਅੰਗਰੇਜ਼ੀ ਸੀਟ ਲਵਾ ਦਿਓ।
ਠੀਕ ਹੈ।
ਮਤਲਬ ਮੈਂ ਤੁਹਾਨੂੰ ਪੈਸੇ ਦੇ ਦੂੰਗਾ, ਲਵਾ ਤੁਸੀਂ ਲਿਓ ਆਪ ਹੀ।
ਠੀਕ ਹੈ ਪੁੱਤ।
ਲੈਂਟਰ ਕਦੋਂ ਕਹਿੰਦੇ, ਕਦੋਂ ਖੋਲ੍ਹਣਗੇ?
ਬਸ 5-7 ਦਿਨ ਖੁੱਲ੍ਹ ਜਾਣਾ ਪੁੱਤ।
ਠੀਕ ਹੈ, ਖੁਸ਼ ਹੋ ਤੁਸੀਂ ਹੁਣ?
ਹਾਂ ਪੁੱਤ।
ਹੁਣ ਹੌਲੀ ਹੌਲੀ ਮਕਾਨ ਕਰਾਵਾਂਗੇ ਮਾਤਾ ਪੱਕਾ ਫਿਰ। ਚਲੋ, ਬਾਥਰੂਮ ਦਾ ਹੋ ਗਿਆ। ਜੇ ਆਪਾਂ ਇੱਥੇ ਬੀਮ ਖੜ੍ਹੇ ਕਰ ਦਈਏ ਇਹਦੇ ਨਾਲ, ਹੌਲੀ ਹੌਲੀ ਬਾਅਦ ਚ ਲੈਂਟਰ ਪਾ ਦਾਂਗੇ ਉੱਤੇ। ਪਹਿਲਾਂ ਬਾਥਰੂਮ ਵਾਲਾ ਹਿਸਾਬ ਕਿਤਾਬ ਕਲੀਅਰ ਕਰ ਦਿੰਨੇ ਆ ਉਧਰ ਉਹਨਾਂ ਦਾ।
ਪੁੱਤ, ਮੈਂ ਬਸ ਉਹਦਾ ਆਪਣੇ ਸ਼ਟਰਿੰਗ ਵਾਲੇ ਦਾ ਹੀ ਦੇਣਾ।
ਕੋਈ ਨਹੀਂ, ਉਹ ਮੈਂ ਤੁਹਾਨੂੰ ਦੇ
ਇੱਕ ਬੰਦੇ ਦਾ ਆਪਾਂ ਨੇ ਪੁੱਤ, ਉਹ ਬਾਲਾ ਹੈ। ਫਿਰ ਫਿਲਹਾਲ ਆਪਾਂ ਨਵਾਂ ਹੀ ਪਵਾ ਦਈਏ। ਕਿੰਨਾ ਝੁਕਿਆ ਪਿਆ ਥੱਲੇ ਨੂੰ।
ਠੀਕ ਹੈ, ਪਵਾ ਦਿੰਦੇ ਆ। ਕੋਈ ਮਿਸਤਰੀ ਨੂੰ ਬੁਲਾਓ, ਉਹਨੂੰ ਦੇ ਕਹਿੰਦੇ ਆ ਵੀ ਪਾ ਦੇ ਭਾਈ। ਹੁਣ ਤੁਸੀਂ ਇਹਦੇ ਬਾਥਰੂਮ ਦੇ ਕਿਹਦੇ ਕਿਹਦੇ ਰਹਿੰਦੇ ਪੈਸੇ ਦੇਣੇ?
ਬਸ ਦਿਹਾੜੀ ਮਜ਼ਦੂਰਾਂ ਦੇ ਦੇਣੇ, ਆਪਣੇ ਸ਼ਟਰਿੰਗ ਵਾਲੇ ਦੇਣੇ ਪੁੱਤ।
ਆ ਲਓ, ਆ ਲਓ, ਇਹ ਤੁਸੀਂ ਉਹਦਾ ਹਿਸਾਬ ਕਿਤਾਬ ਕਰ ਦਿਓ ਕਲੀਅਰ ਸਾਰਾ, ਠੀਕ ਹੈ? ਜੇ ਕੋਈ ਹੋਰ ਘਟ ਗਏ ਤਾਂ ਮੈਨੂੰ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਮਾਤਾ ਜੀ, ਇਹ ਮਕਾਨ ਹੈ ਉਹ ਜਿਹੜਾ ਅਸੀਂ ਤੁਹਾਨੂੰ ਦੱਸਿਆ ਸੀ, ਲੈਟਰਿਨ ਬਾਥਰੂਮ। ਚਲੋ ਕਿਰਪਾ ਕੀਤੀ ਮਹਾਰਾਜ ਨੇ, ਲੈਟਰਿਨ ਬਾਥਰੂਮ ਆ ਪਿੱਛੇ ਤੁਹਾਨੂੰ ਦਿਖਾਤਾ, ਬਣ ਗਿਆ। ਇਹ ਹੁਣ ਮਕਾਨ ਜਿਹੜਾ ਅਸੀਂ ਇੱਥੇ ਪੱਕਾ ਕਰਾ ਕੇ ਦੇਣਾ। ਚਲੋ ਕੋਈ ਗੱਲ ਨਹੀਂ, ਤੁਸੀਂ ਐਂ ਨਾ ਦਿਲ ਨਾ ਛੋਟਾ ਕਰੋ, ਤੁਸੀਂ ਰੋਵੋ ਨਾ।